ਵੀਰੋ, ਨੌਜਵਾਨ ਦਾ ਕਤਲ ਮੰਦਰ ਦੇ ਪੁਜਾਰੀ ਨੇ ਕਰਕੇ ਇਸੇ ਹੀ ਹਵਨ ਕੁੰਡ ਦੇ ਵਿੱਚ ਉਸ ਦੀ ਲਾਸ਼ ਨੂੰ ਦੱਬਿਆ। ਨੌਜਵਾਨ ਮੰਦਰ ਵਿੱਚ ਬੱਚਿਆਂ ਨੂੰ ਧਾਰਮਿਕ ਟ੍ਰੇਨਿੰਗ ਦੇਣ ਦੀ ਸੇਵਾ ਕਰਦਾ ਸੀ। ਸੋ ਪੁਲਿਸ ਦੁਆਰਾ ਸਖਤੀ ਵਰਤਣ ਤੇ ਪੁਜਾਰੀ ਨੇ ਦੱਸਿਆ ਕਿ ਇਸੇ ਮੰਦਰ ਦੇ ਅੰਦਰ ਇਸੇ ਹੀ ਹਵਨ ਕੁੰਡ ਦੇ ਵਿੱਚ ਮੈਂ ਉਹਦੀ ਲਾਸ਼ ਨੂੰ ਦੱਬਿਆ ਹੈ, ਜੋ ਮੌਕੇ ਤੇ ਮੋਹਤਬਾਰਾਂ ਦੇ ਸਾਹਮਣੇ ਇਸ ਲਾਸ਼ ਨੂੰ ਕੱਢਿਆ ਗਿਆ। ਸੋ ਵੀਰੋ, ਬੇਨਤੀ ਹੈ ਕਿ ਧਾਰਮਿਕ ਸਥਾਨਾਂ ਤੇ ਆਪਾਂ ਜਾਂਦੇ ਕਿ ਰੱਬ, ਪ੍ਰਭੂ, ਅੱਲਾ, ਰਾਮ ਜਿਹੜਾ ਸਾਨੂੰ ਨਿਆਂ ਦੇਵੇ, ਪਰ ਜੇਕਰ ਇਹਦੇ ਅੰਦਰ ਰਹਿਣ ਵਾਲੇ ਮਨੁੱਖ ਹੀ ਇਹੋ ਜਿਹੇ ਕਾਰੇ ਕਰਨਗੇ ਤਾਂ ਫਿਰ ਕੀ ਹੋ ਸਕਦਾ? ਵੇਖੋ ਕਿੰਨਾ ਸੋਹਣਾ ਜਵਾਨ ਜਿਹੜਾ ਆਪਣੇ ਧਰਮ ਨੂੰ ਵਧਾਉਣ ਵਾਸਤੇ ਧਾਰਮਿਕ ਵਿੱਦਿਆ ਜਿਹੜੀ ਬੱਚਿਆਂ ਨੂੰ ਇਸੇ ਹੀ ਮੰਦਰ ਦੇ ਵਿੱਚ ਦਿੰਦਾ ਸੀ। ਸੋ ਬੜੀ ਹੈਰਾਨਗੀ ਦੀ ਗੱਲ ਕਿ ਕਿਸੇ ਨੇ ਵੀ ਇਸ ਪੁਜਾਰੀ ਨੂੰ ਅਜਿਹਾ ਘਿਨਾਉਣਾ ਕੰਮ ਕਰਦਿਆਂ ਨਹੀਂ ਵੇਖਿਆ, ਪਰ ਪੁਲਿਸ ਦੇ ਸਖਤੀ ਵਰਤਣ ਤੇ ਇਸ ਗੱਲ ਦਾ ਖੁਲਾਸਾ ਹੋਇਆ ਕਿ ਨੌਜਵਾਨ ਦੀ ਲਾਸ਼ ਨੂੰ ਇਸੇ ਹੀ ਹਵਨ ਦੇ ਵਿੱਚ, ਵੇਖੋ ਹਵਨ ਜਿੱਥੇ ਹਵਨ ਸਮੱਗਰੀ ਪਾ ਕੇ ਹਿੰਦੂ ਵੀਰ ਜਿਹੜੇ ਨੇ ਉਹ ਰਾਮ ਨੂੰ, ਆਪਣੇ ਜਿਹੜਾ ਪਰਮਾਤਮਾ ਨੂੰ ਪ੍ਰਸੰਨ ਕਰਦੇ ਨੇ, ਇੱਥੇ ਹੀ ਹਵਨ ਕੁੰਡ ਦੇ ਵਿੱਚ ਉਹਦੀ ਲਾਸ਼ ਨੂੰ ਦਬਾ ਦਿੱਤਾ। ਇਸ ਤੋਂ ਅੱਗੇ ਅਸੀਂ ਕੀ ਸੋਚ ਸਕਦੇ ਹਾਂ?